ਭੰਗੂ ਪ੍ਰਾਪਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ, ਲਾਲ ਸਿੰਘ ਨਗਰ, ਕੋਠੀ 100 ਗਜ ਦੀ। ਡਿਮਾਂਡ ਇਹਨਾਂ ਦੀ 28 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਫਰੰਟ ਤੇ ਇਹਦੇ ਬਾਥਰੂਮ ਬਣਿਆ ਹੋਇਆ, ਬਹੁਤ ਵਧੀਆ ਕੋਠੀ ਬਣੀ ਵੀ ਹੈ ਜੀ। ਆ ਸਾਹਮਣੇ ਲੌਬੀ ਆ ਗਈ, ਲੌਬੀ ਦੇ ਨਾਲ ਹੀ ਕਿਚਨ ਆ ਗਿਆ। ਬਹੁਤ ਵਧੀਆ ਰੰਗ ਰੋਗਨ ਦਾ ਕੰਮ ਹੋਇਆ, POP ਦਾ ਕੰਮ ਹੋਇਆ ਤੇ ਆਹ ਕਿਚਨ ਆ ਗਿਆ ਜੀ। ਦੋ ਬੈੱਡਰੂਮ ਹੈ ਤੇ ਲੌਬੀ, ਕਿਚਨ ਤੇ ਬਾਥਰੂਮ ਅਟੈਚ ਹੈ। ਬਹੁਤ ਹੀ ਵਧੀਆ ਕੰਮ ਹੋਇਆ ਕੋਠੀ ਦਾ। ਉੱਪਰ ਵੀ ਇੱਕ ਕੰਪਿਊਟਰ ਰੂਮ ਹੈ, ਇੱਕ ਵੱਡਾ ਬੈੱਡਰੂਮ ਹੈ ਤੇ ਇੱਕ ਪੂਜਾ ਰੂਮ ਬਣਿਆ ਹੋਇਆ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ, ਡਿਮਾਂਡ ਵੀ ਵਾਜਬ ਹੈ, 28 ਲੱਖ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸੇ ਨਹੀਂ ਲੈਂਦੇ ਗੇ, ਐਡ ਬਿਲਕੁਲ ਫ੍ਰੀ ਹੈ। ਘਰ, ਮਕਾਨ, ਕੋਠੀ, ਪਲਾਟ ਦੀ ਸਾਡਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਸਕਰੀਨ ਤੇ ਤੁਸੀਂ ਕਾਲ ਕਰ ਸਕਦੇ ਆ ਸਾਨੂੰ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤੇ YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ ਫੋਲੋ ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਵੀਡੀਓ ਪਹੁੰਚ ਸਕੇ। ਬਹੁਤ ਹੀ ਵਧੀਆ ਪੋਰਸ਼ਨ ਬਣਿਆ ਵਾ ਜੀ। ਉਹ ਸਾਹਮਣੇ ਬੈੱਡਰੂਮ ਆ ਗਿਆ ਤੇ ਆਹ ਪੂਜਾ ਰੂਮ ਆ ਗਿਆ ਜੀ ਤੇ ਆਹ ਸਾਹਮਣੇ ਇੱਧਰ ਕੰਪਿਊਟਰ ਰੂਮ ਆ ਗਿਆ ਜੀ। ਵਧੀਆ ਪੋਰਸ਼ਨ ਬਣਿਆ ਵਾ ਜੀ। ਇੱਕ ਬੈੱਡਰੂਮ ਆ ਗਿਆ, ਕੰਪਿਊਟਰ ਰੂਮ ਆ ਗਿਆ ਉੱਪਰ ਤੇ ਇੱਕ ਆ ਗਿਆ ਪੂਜਾ ਰੂਮ ਜੀ। ਆਹ ਫਰੰਟ ਤੇ ਆ ਗਈ, ਗ੍ਰਿਲ ਲੱਗੀ ਵੀ ਹੈ। ਵਧੀਆ ਟਾਇਲ ਦਾ, ਪੱਥਰ ਦਾ, ਰੰਗ ਰੋਗਨ ਦਾ ਕੰਮ ਹੋਇਆ ਵਾ ਜੀ। ਡਿਮਾਂਡ ਇਹਨਾਂ ਦੀ 28 ਲੱਖ ਰੁਪਈਆ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਕੋਠੀ ਬਹੁਤ ਵਧੀਆ ਬਣੀ ਹੈ। ਆ ਪੂਜਾ ਰੂਮ ਆ ਗਿਆ ਜੀ, ਸਾਹਮਣੇ ਬੈੱਡਰੂਮ ਆ ਗਿਆ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, ਕੋਈ ਪੈਸਾ ਨਹੀਂ ਲੱਗਦਾ ਗਾ ਵੀਡੀਓ ਸ਼ੇਅਰ ਕਰਨ ਦਾ, ਕਿਸੇ ਵੀਰ ਭਰਾ ਦਾ ਫਾਇਦਾ ਹੋ ਜਾਊਗਾ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।